ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦਾ ਕੋਈ ਵਲੌਗ ਨਹੀਂ ਹੋਣ ਵਾਲਾ, ਅੱਜ ਦਾ ਜਿਹੜਾ ਟੌਪਿਕ ਹੋਣ ਵਾਲਾ ਤੇ ਇੱਕ housewife ਜਿਹੜੀ ਬਿਨਾਂ makeup ਤੋਂ ਜਿਹੜਾ ਵਾ ਉਹ ਕਿੱਦਾਂ ਆਪ ਰੱਖ ਸਕਦੀ ਆ, ਸੋਹਣਾ ਦਿੱਖ ਸਕਦੀ ਆ, ਉਹ ਤੁਹਾਨੂੰ ਮੈਂ ਦੱਸੂਗੀ। ਇਸ ਵਕਤ ਕੋਈ ਵੀ ਮੈਂ ਕਰੀਮ ਯੂਜ਼ ਨਹੀਂ ਕੀਤੀ ਹੈਗੀ। ਕੁਝ ਕੁ ਟਿਪਸ ਮੈਂ ਤੁਹਾਨੂੰ ਦਊਂਗੀ। ਉਹ housewife ਜਿਹੜੀ ਆ, ਜਿੱਦਾਂ ਬੱਚਿਆਂ ਦੇ ਨਾਲ ਕੋਈ makeup ਨਹੀਂ ਹੋ ਪਾਉਂਦਾ ਹੈਗਾ ਨਾ, ਤੇ ਉਹ ਟਿਪਸ ਮੈਂ ਤੁਹਾਨੂੰ ਦਊਂਗੀ ਜਿਹਦੇ ਨਾਲ ਤੁਸੀਂ ਆਪਣੇ ਆਪ ਨੂੰ ਜਿਹੜਾ ਉਹ ਸਹੀ ਤਰੀਕੇ ਨਾਲ ਦੇਖ ਸਕਦੇ ਜੇ, ਸਹੀ ਲੱਗ ਸਕਦੇ ਜੇ, ਸਾਰਾ ਦਿਨ ਤੁਸੀਂ ਐਕਟਿਵ ਰਹਿ ਸਕਦੇ ਜੇ, ਹਨਾ। ਆਪਣੇ ਆਪ 'ਚ ਇੱਕ ਪੋਜ਼ੀਟਿਵ ਐਨਰਜੀ ਆਉਂਦੀ ਜਦੋਂ ਆਪਾਂ ਆਪਣੇ ਆਪ ਵੱਲ ਧਿਆਨ ਦਿੰਦੇ ਹਾਂ ਜਾਂ ਆਪਣੇ ਚਿਹਰੇ ਵੱਲ ਵੇਖਦੇ ਹਾਂ। ਜੇ ਮੁਰਝਾਇਆ ਹੋਏਗਾ ਜਾਂ ਵਾਲ ਖਿਲਰੇ ਹੋਣਗੇ ਤੇ ਉਹ ਐਨਰਜੀ ਤੁਹਾਡੀ ਡਾਊਨ ਹੋ ਜਾਏਗੀ। ਤੇ ਜਦੋਂ ਤੁਸੀਂ ਆਪਣੇ ਆਪ ਨੂੰ ਚੰਗਾ ਵੇਖੋਗੇ, ਸ਼ੀਸ਼ੇ ਵਿੱਚ ਵੇਖੋਗੇ, ਹਾਂ ਮੈਂ ਮੇਨਟੇਨ ਆ, ਮੈਂ ਅੱਛੀ ਲੱਗਦੀ ਪਈ ਹਾਂ, ਕੋਈ ਵੀ ਸਾਡੇ ਘਰ ਆਉਂਦਾ ਆ, ਹਨਾ, ਤੇ ਆਪਾਂ ਅੱਛੇ ਦਿਖਦੇ ਪਏ ਹਾਂ ਤੇ ਸਾਡਾ ਕੌਨਫੀਡੈਂਸ ਜਿਹੜਾ ਉਹ ਹਾਈ ਹੋ ਜਾਂਦਾ ਵਾ। ਤੇ ਕੁਝ ਕੁ ਟਿਪਸ ਮੈਂ ਦਊਂਗੀ ਤੁਹਾਨੂੰ, ਜਿਹੜੇ ਕਿ ਮੈਂ ਫੋਲੋ ਕਰਦੀ ਹਾਂ, ਉਹ ਮੈਂ ਤੁਹਾਨੂੰ ਦੱਸੂੰਗੀ। ਤੁਸੀਂ ਜ਼ਰੂਰ ਫੋਲੋ ਕਰਿਓ ਤੇ ਤੁਸੀਂ ਬਿਨਾਂ makeup ਕੀਤੇ ਵੀ ਤੁਸੀਂ ਜਿਹੜੇ ਉਹ ਸੋਹਣਾ ਲੱਗ ਸਕਦੇ ਜੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਕੋਈ ਵੀ ਵਲੌਗ ਨਹੀਂ ਹੋਣ ਵਾਲਾ, ਮੈਂ ਤੁਹਾਨੂੰ ਕੁਝ ਕੁ ਟਿਪਸ ਦਊਂਗੀ ਤੇ ਉਹ ਤੁਸੀਂ ਫੋਲੋ ਕਰਨੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤੁਹਾਡੇ ਹੇਅਰ ਦੀ। ਤੁਹਾਡੇ ਹੇਅਰ ਸ਼ਾਰਟ ਆ ਜਾਂ ਲੌਂਗ ਵਾ, ਹਨਾ, ਇੰਨਾ ਕੋਈ ਫਰਕ ਨਹੀਂ ਪੈਂਦਾ ਹੈਗਾ। ਤੁਸੀਂ ਆਪਣੇ ਜਿਹੜਾ ਸਵੇਰੇ ਉੱਠ ਕੇ ਜਿਹੜਾ ਉਹ ਤੁਸੀਂ ਕੌਂਬ ਕਰ ਸਕਦੇ ਜੇ, ਜਾਂ ਤੁਸੀਂ ਤੁਹਾਡੇ ਹੇਅਰ ਜਿਹੜੇ ਆ ਉਹ ਗ੍ਰੇ ਆ ਜਾਂ ਵਾਈਟ ਹੋ ਗਏ ਆ, ਉਹਨਾਂ ਨੂੰ ਕਦੀ ਵੀ ਸ਼ੋਅ ਆਫ ਨਾ ਕਰੋ, ਉਹਨਾਂ ਨੂੰ ਮਤਲਬ ਕਵਰ ਕਰਕੇ ਰੱਖੋ। ਤੁਸੀਂ ਜਿਹੜਾ ਵੀ ਕਲਰ ਯੂਜ਼ ਕਰਦੇ ਜੇ ਜਾਂ ਮਹਿੰਦੀ ਯੂਜ਼ ਕਰਦੇ ਜੇ, ਹਨਾ, ਉਹਨਾਂ ਨੂੰ ਲਗਾ ਕੇ ਰੱਖੋ। ਇਹਦੇ ਨਾਲ ਇਹ ਆ ਕਿ ਤੁਹਾਡਾ ਨਾ ਸਭ ਤੋਂ ਪਹਿਲਾਂ ਇਫੈਕਟ ਤੁਹਾਡਾ ਜਾਂਦਾ ਹੇਅਰ ਤੇ, ਤੇ ਹੇਅਰ ਜਿਹੜਾ ਤੁਹਾਡੇ ਨੈਚੁਰਲ ਜਿਹੜੇ ਲੱਗਣਗੇ, ਹਨਾ, ਬਲੈਕ ਆ ਤੁਹਾਡੇ ਜਾਂ ਤੁਹਾਡੇ ਹੇਅਰ ਗ੍ਰੇ ਆ, ਹਨਾ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਹੇਅਰ ਦਾ ਕਲਰ ਆ, ਉਹ ਜਿਹੜਾ ਉਹ ਇਫੈਕਟ ਕਰਦਾ ਵਾ। ਜੇ ਤੁਹਾਡੇ ਵਾਈਟ ਹੇਅਰ ਆ ਤੇ ਸਾਡਾ ਧਿਆਨ ਜਿਹੜਾ ਮਤਲਬ ਇੱਥੇ ਪਏਗਾ, ਸਾਡੇ ਹੇਅਰ ਤੇ ਪਏਗਾ ਕਿ ਹੇਅਰ ਜਿਹੜੀ ਉਹ ਵਾਈਟ ਵਾਈਟ ਆ, ਉਹ ਸਾਡਾ ਚਿਹਰਾ ਬਿਲਕੁਲ ਵੀ ਅੱਛਾ ਨਹੀਂ ਦਿਖੇਗਾ, ਅੱਛਾ ਨਹੀਂ ਲੱਗੇਗਾ, ਹਨਾ। ਤੇ ਜਿਹੜੇ ਵਾਈਟ ਹੇਅਰ ਜਿਹੜੇ ਉਹ ਅੱਛੇ ਨਹੀਂ ਲੱਗਣਗੇ, ਉਹਨਾਂ ਨੂੰ ਹਮੇਸ਼ਾ ਕਵਰ ਜਿਹੜਾ ਉਹ ਕਰਕੇ ਰੱਖੋ। ਤੁਹਾਨੂੰ ਆਪਣੇ ਆਪ ਹੀ ਇੱਕ ਕੌਨਫੀਡੈਂਸ ਤੁਹਾਡੇ ਅੰਦਰ ਜਿਹੜਾ ਉਹ ਆ ਜਾਏਗਾ, ਹਨਾ। ਤੇ ਨੰਬਰ ਦੂਜਾ ਟਿਪਸ ਇਹ ਆ, ਰੇਜ਼ਰ ਤੁਸੀਂ ਯੂਜ਼ ਕਰ ਸਕਦੇ ਜੇ, ਉਹਦਾ ਜਿਹੜਾ ਕੋਈ ਵੀ ਸਾਈਡ ਇਫੈਕਟ ਨਹੀਂ ਆ, ਨਾ ਹੀ ਉਹ ਕੱਟ ਲਗਾਉਂਦਾ ਵਾ। ਜਿੱਦਾਂ ਤੁਹਾਡੇ ਫੇਸ ਤੇ ਜਿਹੜੇ ਆ ਅਨਵਾਂਟਡ ਹੇਅਰ ਹੁੰਦੇ ਆ, ਜਿੱਦਾਂ ਤੁਸੀਂ ਵੈਕਸ ਵਗੈਰਾ ਕਰਾਉਂਦੇ ਜੇ, ਹਨਾ, ਡੇਲੀ ਤੇ ਵੈਕਸ ਨਹੀਂ ਕਰਾਈ ਜਾਂਦੀ ਹੈਗੀ, ਜਾਂ ਤੁਸੀਂ ਮਹੀਨੇ 'ਚ ਇੱਕ ਵਾਰੀ ਵੈਕਸ ਕਰਾਉਂਦੇ ਜੇ, ਹਨਾ, ਉਹ ਵੀ ਜਿਨ੍ਹਾਂ ਨੂੰ ਤੇ ਦਰਦ ਮਹਿਸੂਸ ਹੁੰਦੀ ਆ ਉਹਨਾਂ ਵਾਸਤੇ ਟਿਪਸ ਆ। ਜਾਂ ਤੁਸੀਂ ਜੇ ਡੇਲੀ ਹੇਅਰ ਰਿਮੂਵ ਕਰਨਾ ਚਾਹੁੰਦੇ ਜੇ, ਹਨਾ, ਤੁਹਾਡਾ ਫੇਸ ਜਿਹੜਾ ਅੱਛਾ ਦਿਖੇ, ਹਨਾ, ਸ਼ਾਰਪ ਦਿਖੇ, ਤਾਂ ਤੁਸੀਂ ਜਿਹੜਾ ਫੇਸ ਰੇਜ਼ਰ ਯੂਜ਼ ਕਰ ਸਕਦੇ ਜੇ।
ਉਹਦੇ ਨਾਲ ਹੀ ਤੁਸੀਂ ਥਰੈਡਿੰਗ ਵਗੈਰਾ ਵੀ ਕਰ ਸਕਦੇ ਜੇ, ਹਨਾ। ਉਹਦੇ ਨਾਲ ਥਰੈਡਿੰਗ ਇੰਨੀ ਜਿਹੜੀ ਸਮੂਥ ਹੁੰਦੀ ਹੈ, ਤੁਹਾਨੂੰ ਕੋਈ ਵੀ ਦਰਦ ਨਹੀਂ ਹੋਊਗੀ, ਹਨਾ। ਤੇ ਸਾਰੇ ਜਿਹੜੇ ਹੇਅਰ ਤੁਹਾਡੇ ਉਹ ਰਿਮੂਵ ਹੋ ਜਾਣਗੇ। ਅਪਰ ਲਿਪਸ ਤੇ ਵੀ ਬਹੁਤ ਜ਼ਿਆਦਾ ਹੇਅਰ ਆਉਂਦੇ ਲੇਡੀਜ਼ ਤੇ, ਤੇ ਉਹ ਵੀ ਜਿਹੜੇ ਉਹ ਰਿਮੂਵ ਹੋ ਜਾਣਗੇ। ਤੇ ਇੱਥੇ ਜਿਹੜੇ ਚੀਕਸ ਤੇ ਜਿਹੜੇ ਹੇਅਰ ਹੁੰਦੇ ਆ, ਉਹ ਵੀ ਰਿਮੂਵ ਹੋ ਜਾਣਗੇ, ਆਰਾਮ ਨਾਲ ਹੋ ਜਾਣਗੇ, ਕੋਈ ਵੀ ਦਰਦ ਨਹੀਂ ਹੋਊਗੀ। ਤੇ ਇਹਨਾਂ ਨੂੰ ਵੀ ਤੁਸੀਂ ਰਿਮੂਵ ਕਰ ਸਕਦੇ ਜੇ ਤੇ ਆਪਣੇ ਚਿਹਰੇ ਨੂੰ ਚੰਗਾ ਸੁੰਦਰ ਬਣਾ ਸਕਦੇ ਜੇ। ਨੰਬਰ 3 ਟਿਪਸ ਆ ਕਿ ਮੈਂ ਨਾ ਇੱਕ ਟਰਮਰਿਕ ਜਿਹੜੇ ਉਹ ਪੈਡਸ ਮੰਗਵਾਏ ਆ, ਜਿਨ੍ਹਾਂ ਦੇ ਵਿੱਚ ਲਿਕੁਇਡ ਹੁੰਦਾ ਆਲਰੇਡੀ। ਨਹੀਂ ਤੇ ਆਪਾਂ ਕੀ ਕਰਦੇ ਆ ਕਿ ਹਫਤੇ 'ਚ ਦੋ ਕੁ ਵਾਰੀ ਆਪਾਂ ਜਿਹੜਾ ਹੋਮਮੇਡ ਸਕਰਬ ਜਾਂ ਹੋਮਮੇਡ ਆਪਾਂ ਪੈਕ ਬਣਾ ਕੇ ਆਪਣੇ ਚਿਹਰੇ ਤੇ ਲਗਾ ਸਕਦੇ ਹਾਂ, ਹਨਾ। ਤੇ ਜਿੰਨਾ ਸਾਡੇ ਚਿਹਰੇ ਤੇ ਟੈਨਿੰਗ ਜਾਂ ਬਲੈਕ ਹੈਡਸ, ਵਾਈਟ ਹੈਡਸ ਜਿਨ੍ਹਾਂ ਦੇ ਵੀ ਹੈਗੇ ਭੈਣਾਂ ਦੇ, ਹਨਾ, ਕੰਮ ਕਰਨ ਦੇ ਨਾਲ ਨਾਲ ਜਿਹੜੇ ਉਹ ਹੋ ਜਾਂਦੇ ਆ, ਹਨਾ, ਚਿਹਰੇ ਵੱਲ ਆਪਾਂ ਧਿਆਨ ਨਹੀਂ ਦਿੰਦੇ ਹੈਗੇ, ਜਾਂ ਸਾਡੇ ਛਾਈਆਂ ਵਗੈਰਾ ਹੋ ਜਾਂਦੀਆਂ ਵਾ, ਹਨਾ, ਉਹਨਾਂ ਨੂੰ ਆਪਾਂ ਕਵਰ ਅਪ ਕਰਨ ਵਾਸਤੇ ਆਪਾਂ ਕੋਈ ਵੀ ਜਿਹੜਾ ਪੈਕ ਯੂਜ਼ ਕਰ ਸਕਦੇ ਹਾਂ। ਹਫਤੇ 'ਚ ਦੋ ਵਾਰੀ ਆਪਾਂ ਪੈਕ ਯੂਜ਼ ਕਰ ਸਕਦੇ ਹਾਂ। ਮੈਂ ਤੇ ਨਾ ਟਰਮਰਿਕ ਪੈਡਸ ਮੰਗਾਏ ਆ, ਉਹਨਾਂ ਨੂੰ ਮੈਂ ਡੇਲੀ ਵੀ ਯੂਜ਼ ਕਰ ਲੈਂਦੀ, ਉਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਆ। ਟਰਮਰਿਕ ਆ, ਉੱਦਾਂ ਵੀ ਆਪਾਂ ਬੇਸਨ 'ਚ ਹਲਦੀ ਮਿਲਾ ਕੇ ਕੁਛ ਵੀ ਕਿਸੇ ਵੀ ਤਰ੍ਹਾਂ ਆਪਾਂ ਚਿਹਰੇ ਤੇ ਆਪਾਂ ਲਗਾਉਂਦੇ ਹਾਂ। ਉਹ ਮੈਂ ਪੈਡ ਜਿਹੜਾ ਸਕਰਬ ਕਰ ਲੈਂਦੀ ਹਾਂ, ਉਹਦੇ ਨਾਲ ਇੰਨਾ ਵਧੀਆ ਤੁਹਾਨੂੰ ਗਲੋ ਮਿਲੇਗਾ। ਮਤਲਬ ਜੇ ਤੁਹਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ, ਹਨਾ, ਤੇ ਉਹ ਪੈਡ ਤੁਸੀਂ ਯੂਜ਼ ਕਰ ਸਕਦੇ ਜੇ ਡੇਲੀ, ਆਪਣੇ ਚਿਹਰੇ ਨੂੰ ਜਿਹੜਾ ਸੁੰਦਰ ਬਣਾ ਸਕਦੇ ਜੇ। ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਕੋਸਟਲੀ ਆ। ਇਹ ਮੈਨੂੰ 150 ਦਾ ਜਿਹੜਾ ਉਹ ਪਿਆ ਸੀ ਮੀਸ਼ੋ ਤੋਂ, ਤੇ ਇਹਦੇ ਵਿੱਚ ਕਾਫੀ ਜ਼ਿਆਦਾ ਪੈਡ ਨੇ ਤੇ ਮਤਲਬ ਤੁਹਾਡੇ 2-3 ਮਹੀਨੇ ਬੜੇ ਈਜ਼ੀ ਜਿਹੜੇ ਉਹ ਨਿਕਲ ਜਾਣਗੇ। ਇੱਕ ਪੈਡ ਤੁਸੀਂ ਯੂਜ਼ ਕਰਨਾ ਵਾ ਡੇਲੀ ਦਾ। ਇਹਦੇ ਵਿੱਚ ਬਹੁਤ ਸਾਰੇ ਪੈਡਸ ਹੁੰਦੇ ਆ ਤੇ ਇਹ 150 ਰੁਪਏ ਦੇ ਆਉਂਦੇ ਆ ਤੇ ਇਹਨੂੰ ਤੁਸੀਂ ਡੇਲੀ ਯੂਜ਼ ਕਰ ਸਕਦੇ, ਕੋਈ ਵੀ ਕਰ ਸਕਦਾ ਵਾ, ਜੈਂਟਸ ਵੀ, ਲੇਡੀਜ਼ ਵੀ, ਬੱਚੇ ਵੀ ਕਰ ਸਕਦੇ ਆਰਾਮ ਨਾਲ। ਇਹਦਾ ਕੋਈ ਸਾਈਡ ਇਫੈਕਟ ਨਹੀਂ ਆ ਤੇ ਤੁਸੀਂ ਆਪਣੇ ਚਿਹਰੇ ਨੂੰ ਸੁੰਦਰ ਬਣਾ ਸਕਦੇ ਜੇ। ਹਾਂ, ਨੰਬਰ 4 ਟਿਪਸ ਇਹ ਆ ਕਿ ਜਿੱਦਾਂ ਕਿ ਤੁਹਾਡੇ ਚਿਹਰੇ ਨੂੰ ਮਤਲਬ ਛਾਈਆਂ ਵਾ, ਟੈਨਿੰਗ ਆ ਜਾਂ ਨਾ ਮੁਰਝਾ ਗਿਆ, ਖੁਰਦਰਾ ਹੋ ਗਿਆ ਚਿਹਰਾ, ਹਨਾ, ਤੇ ਤੁਸੀਂ ਡੇਲੀ ਕੀ ਕਰਨਾ, ਮਤਲਬ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਚਿਹਰੇ ਨੂੰ ਵਾਸ਼ ਕਰਨਾ ਵਾ। ਤੁਹਾਡੇ ਕੋਲ ਇੰਨਾ ਬੱਚਿਆਂ ਨੂੰ ਸਵਾਉਣ ਤੋਂ ਬਾਅਦ, ਹਨਾ, ਥੋੜ੍ਹਾ ਜਿਹਾ ਆਪਣੇ ਵਾਸਤੇ ਜਿਹੜਾ ਟਾਈਮ ਜਾਂ 5-7 ਮਿੰਟ ਦਾ ਸਿਰਫ ਕੱਢਣਾ ਵਾ। ਸਿਰਫ ਤੁਸੀਂ ਵਾਸ਼ ਕਰਨਾ ਆਪਣਾ ਚਿਹਰਾ, ਕੋਈ ਵੀ ਫੇਸ ਵਾਸ਼ ਜਿਹੜਾ ਤੁਸੀਂ ਯੂਜ਼ ਕਰਦੇ ਜੇ ਉਹਦੇ ਨਾਲ, ਤੇ ਤੁਸੀਂ ਜਿਹੜਾ ਮੋਇਸਚਰਾਈਜ਼ਰ ਜਿਹੜਾ ਵੀ ਯੂਜ਼ ਕਰਦੇ ਸੀ ਉਹਨੂੰ ਜਿਹੜਾ ਮਸਾਜ ਦੇਣੀ ਆ, ਉੱਪਰ ਦੀ ਤਰਫ ਮਸਾਜ ਦੇਣੀ ਆ। ਤੇ ਇੱਕ ਤੇ ਤੁਹਾਡੇ ਚਿਹਰੇ ਨੂੰ ਮਸਾਜ ਹੋ ਜਾਣੀ ਆ, ਦੂਜਾ ਜਿਹੜਾ ਉਹ ਤੁਹਾਡਾ ਚਿਹਰੇ ਨੂੰ ਜਿਹੜਾ ਕਰੀਮ ਵੀ ਲੱਗ ਜਾਣੀ ਆ ਤੇ ਮੋਇਸਚਰਾਈਜ਼ਰ ਲੱਗ ਜਾਣਾ ਵਾ, ਤੁਹਾਡਾ ਚਿਹਰਾ ਜਿਹੜਾ ਸਮੂਥ ਹੋ ਜਾਊਗਾ। ਜਦੋਂ ਤੁਸੀਂ ਸਵੇਰੇ ਉੱਠ ਕੇ ਵੇਖੋਗੇ, ਤੁਹਾਡਾ ਚਿਹਰਾ ਇੱਕਦਮ ਸੌਫਟ ਹੋਏਗਾ, ਪਹਿਲੇ ਵਾਂਗੂ ਖੁਰਦਰਾ ਨਹੀਂ ਹੋਏਗਾ। ਸਿਰਫ ਇੰਨਾ ਟਿਪਸ ਤੁਸੀਂ ਜਿਹੜੇ ਯੂਜ਼ ਕਰ ਲੈਣੇ ਆ ਕਿ ਜਿਹੜਾ ਸੌਣ ਤੋਂ ਪਹਿਲਾਂ ਜਿਹੜਾ ਵਾ ਇੱਕ ਫੇਸ ਵਾਸ਼ ਨਾਲ ਫੇਸ ਨੂੰ ਸਾਫ਼ ਕਰ ਲੈਣਾ ਵਾ ਤੇ ਦੂਜਾ ਜਿਹੜਾ ਵਾ ਮੋਇਸਚਰਾਈਜ਼ਰ ਕੋਈ ਵੀ ਜਿਹੜਾ ਉਹ ਚਿਹਰੇ ਤੇ ਲਗਾ ਲੈਣਾ ਵਾ। ਤੁਹਾਡਾ ਚਿਹਰਾ ਸਵੇਰ ਨੂੰ ਉੱਠੋਗੇ ਤੇ ਇੱਕਦਮ ਸਮੂਥ ਜਿਹੜਾ ਹੋ ਜਾਏਗਾ।
ਅੱਛਾ, ਨੰਬਰ 5th ਇਹ ਆ ਕਿ ਜਿੱਦਾਂ ਜਿਹੜੇ ਲਿਪਸ ਵਗੈਰਾ ਫਟ ਜਾਂਦੇ ਆ, ਤੇ ਉਹਦੇ ਵਾਸਤੇ ਜਿਹੜਾ ਵਾ ਤੁਸੀਂ ਕੋਈ ਵੀ ਸਕਰਬ ਯੂਜ਼ ਕਰ ਸਕਦੇ ਜਾਂ ਤੁਸੀਂ ਘਰ ਵੀ ਸਕਰਬ ਬਣਾ ਸਕਦੇ ਜੇ, ਚੀਨੀ ਵਗੈਰਾ, ਬੂਰਾ ਚੀਨੀ ਜਿਹੜੀ ਹੁੰਦੀ, ਉਹਦੇ ਨਾਲ ਵਿੱਚ ਸ਼ਹਿਦ ਮਿਲਾ ਕੇ ਉਹ 'ਚ ਤੁਸੀਂ ਸਕਰਬ ਵਗੈਰਾ ਕਰ ਸਕਦੇ। ਨਹੀਂ ਤੇ ਮਾਰਕੀਟ 'ਚ ਬਹੁਤ ਸਾਰੇ ਜਿਹੜੇ ਸਕਰਬ ਆਏ ਆ, ਲਿਪ ਸਕਰਬ, ਤੁਸੀਂ ਉਹ ਕਰ ਸਕਦੇ ਜੇ। ਜੇ ਨਹੀਂ ਤੇ ਤੁਸੀਂ ਡੇਲੀ ਜਿਹੜਾ ਲਿਪ ਬਾਮ ਲਗਾਣੀ ਹੀ ਲਗਾਣੀ ਆ, ਮਤਲਬ ਇਹ ਤੁਸੀਂ ਸਕਿਪ ਨਹੀਂ ਕਰ ਸਕਦੇ ਹੈਗੇ। ਤੁਹਾਡੇ ਹੋਠ ਜਿਹੜੇ ਉਹ ਫਟੇ ਹੋਣਗੇ, ਲਿਪਸ ਜਿਹੜੇ ਫਟੇ ਹੋਣਗੇ ਤੇ ਬਿਲਕੁਲ ਵੀ ਚੰਗੇ ਨਹੀਂ ਲੱਗਣਗੇ, ਤੁਹਾਡੀ ਲਿਪਸਟਿਕ ਲਗਾਈ ਵੀ ਚੰਗੀ ਨਹੀਂ ਲੱਗੇਗੀ। ਤੇ ਇਸ ਕਰਕੇ ਇਹਨਾਂ ਨੂੰ ਮੇਨਟੇਨ ਰੱਖਣਾ ਬਹੁਤ ਜ਼ਰੂਰੀ ਆ। ਪਰ ਇਸ ਕਰਕੇ ਤੁਸੀਂ ਜਿਹੜਾ ਲਿਪ ਬਾਮ ਰਾਤ ਨੂੰ ਰੋਜ਼ ਲਗਾ ਕੇ ਤੁਸੀਂ ਫਿਰ ਸੌਣਾ ਹੋਊਗਾ, ਮਤਲਬ ਤੁਹਾਡੇ ਜਿਹੜੇ ਮਾਸ ਵਗੈਰਾ ਲੱਥਦਾ ਜਾਂ ਹੋਂਠ ਫਟੇ, ਉਹ ਸਾਰੇ ਜਿਹੜੇ ਕਵਰ ਅਪ ਹੋ ਜਾਣਗੇ, ਤੁਹਾਡੀ ਲਿਪਸਟਿਕ ਲਗਾਈ ਵੀ ਬਹੁਤ ਅੱਛੀ ਲੱਗੇਗੀ। ਇਹ ਤੁਸੀਂ ਟਿਪਸ ਜਿਹੜਾ ਫੋਲੋ ਕਰ ਸਕਦੇ ਜੇ। ਅੱਛਾ, ਤੇ ਡੇਲੀ ਤੁਸੀਂ ਕੀ ਕਰਨਾ, ਜਦੋਂ ਤੁਸੀਂ ਨਹਾ ਕੇ ਜਿਹੜਾ ਫ੍ਰੀ ਹੋ ਜਾਂਦੇ ਜੇ, ਕੋਈ ਵੀ ਮੋਇਸਚਰਾਈਜ਼ਰ ਅਪਲਾਈ ਕਰ ਸਕਦੇ ਜੇ ਤੇ ਤੁਹਾਡੀ ਅੱਖਾਂ ਜਿਹੜਾ ਉਹ ਮਸਕਾਰਾ ਤੁਸੀਂ ਲਗਾ ਸਕਦੇ ਜੇ। ਜੇ ਤੁਸੀਂ ਕੱਜਲ ਵਗੈਰਾ ਨਹੀਂ ਯੂਜ਼ ਕਰਦੇ, ਡੇਲੀ ਨਹੀਂ ਯੂਜ਼ ਕਰਦੇ, ਤੁਹਾਡੇ ਛੋਟੇ ਬੱਚੇ ਆ ਹਨਾ, ਉਹਦੇ ਨਾਲ ਜਿਹੜਾ ਫੈਲ ਜਾਂਦਾ ਵਾ ਜਾਂ ਕਿਸ ਤਰ੍ਹਾਂ ਵੀ, ਤੁਸੀਂ ਮਸਕਾਰਾ ਸਿਰਫ ਯੂਜ਼ ਕਰ ਸਕਦੇ ਜੇ। ਮੈਂ ਸਿਰਫ ਮਸਕਾਰਾ ਹੀ ਲਗਾਇਆ, ਮੈਂ ਡੇਲੀ ਮਸਕਾਰਾ ਲਗਾਉਂਦੀ, ਇਹਨੂੰ ਮੈਂ ਸਕਿਪ ਨਹੀਂ ਕਰਦੀ। ਤੇ ਕੋਈ ਵੀ ਤੁਸੀਂ ਲਿਪਸਟਿਕ ਲਗਾ ਲੈਣੀ ਆ ਜਿਹੜੀ ਤੁਸੀਂ ਡੇਲੀ ਯੂਜ਼ ਕਰਦੇ ਜੇ, ਤੁਸੀਂ ਲਿਪਸਟਿਕ ਲਗਾ ਲਓਗੇ, ਮਸਕਾਰਾ ਲਗਾ ਲਓਗੇ, ਆਈਬ੍ਰੋ ਸ਼ੇਪ 'ਚ ਕਰ ਲਓਗੇ ਤੇ ਕੰਨਾਂ 'ਚ ਛੋਟੇ ਛੋਟੇ ਜਿਹੜੇ ਟਾਪਸ ਵਗੈਰਾ ਕੁਛ ਵੀ ਤੁਸੀਂ ਜਿਹੜਾ ਵੇਅਰ ਕਰ ਸਕਦੇ ਜੇ ਤੇ ਆਪਣੇ ਆਪ ਨੂੰ ਜਿਹੜਾ ਉਹ ਸੁੰਦਰ ਬਣਾ ਸਕਦੇ ਜੇ। ਮਤਲਬ ਤੁਸੀਂ ਸਵੇਰ ਤੋਂ ਆਪਣੇ ਆਪ ਨੂੰ ਇੱਦਾਂ ਮੇਨਟੇਨ ਕਰਕੇ ਤੁਸੀਂ ਸਾਰਾ ਦਿਨ ਐਕਟਿਵ ਰਹੋਗੇ, ਤੁਹਾਡੀ ਬੋਡੀ ਐਕਟਿਵ ਰਹੇਗੀ, ਤੁਸੀਂ ਐਕਟਿਵ ਰਹੋਗੇ, ਆਪਣੇ ਆਪ ਨੂੰ ਵੇਖ ਕੇ ਇੱਕ ਕੌਨਫੀਡੈਂਸ ਆਏਗਾ। ਬੱਚੇ ਤੇ ਪਰਿਵਾਰ ਸਭ ਕੁਝ ਨਾਲ ਚੱਲਦਾ ਵਾ, ਮਤਲਬ ਕੰਮ ਵੀ ਹੁੰਦੇ ਰਹਿੰਦੇ ਆ, ਸਭ ਕੁਝ ਹੁੰਦਾ ਰਹਿੰਦਾ, ਬਟ ਆਪਣੇ ਵਾਸਤੇ ਟਾਈਮ ਕੱਢਣਾ ਬਹੁਤ ਜ਼ਰੂਰੀ ਆ ਲੇਡੀਜ਼ ਵਾਸਤੇ, ਕਿਉਂਕਿ ਉਹਨਾਂ ਕੋਲ ਆਪਣੇ ਵਾਸਤੇ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਹੈਗਾ। ਰਾਤ ਨੂੰ ਤੁਸੀਂ 5-10 ਮਿੰਟ ਆਪਣੇ ਵਾਸਤੇ ਕੱਢ ਸਕਦੇ ਜੇ, ਆਪਣੇ ਚਿਹਰੇ ਵਾਸਤੇ ਕੱਢ ਸਕਦੇ ਜੇ, ਹਨਾ। ਤੇ ਆਪਾਂ ਹੁਣ ਹੀ ਆਪਣੀ ਬੋਡੀ ਨੂੰ ਜਾਂ ਆਪਣੇ ਵੱਲ ਧਿਆਨ ਨਹੀਂ ਦੇਵਾਂਗੇ ਤੇ ਅੱਗੇ ਜਾ ਕੇ ਬਿਲਕੁਲ ਵੀ ਟਾਈਮ ਨਹੀਂ ਮਿਲੇਗਾ ਤੇ ਤੁਹਾਡਾ ਚਿਹਰਾ, ਤੁਹਾਡੀ ਬੋਡੀ ਕਵਰ ਅਪ ਨਹੀਂ ਕਰ ਪਾਏਗੀ। ਜੋ ਤੁਹਾਡੀ ਦਿੱਕਤਾਂ ਤੁਹਾਡੀ ਸਕਿਨ ਤੇ ਜਾਂ ਤੁਹਾਡੀ ਬੋਡੀ ਤੇ ਪ੍ਰੋਬਲਮ ਆ ਰਹੀ ਆ, ਉਹ ਤੁਸੀਂ ਕਵਰ ਅਪ ਨਹੀਂ ਕਰ ਪਾਓਗੇ ਜੇਕਰ ਤੁਸੀਂ ਟਾਈਮ ਟੂ ਟਾਈਮ ਜਿਹੜਾ ਇਹਦੀ ਕੇਅਰ ਨਹੀਂ ਕਰਦੇ ਹੈਗੇ, ਹਨਾ। ਤੇ ਮੈਂ ਬਹੁਤ ਸਾਰੀਆਂ ਸਕਿਨ ਨਾਲ ਰਿਲੇਟਡ ਜਿਹੜੇ ਪੈਕ ਵਗੈਰਾ ਮੈਂ ਜਿਹੜੇ ਯੂਜ਼ ਕਰਦੀ ਹਾਂ, ਉਹ ਮੈਂ ਵੀਡੀਓ ਜਿਹੜੀ ਉਹ ਬਣਾਈ ਹੋਈ ਆ, ਇਹੀ ਚੈਨਲ ਤੇ ਮੈਂ ਅਪਲੋਡ ਕੀਤੀ ਹੋਈ ਆ, ਤੁਸੀਂ ਉਹ ਜਾ ਕੇ ਵੇਖ ਸਕਦੇ ਜੇ, ਹਨਾ, ਉਹਨੂੰ ਫੋਲੋ ਕਰ ਸਕਦੇ ਜੇ ਤੇ ਆਪਣੀ ਸਕਿਨ ਨੂੰ ਸਮੂਥ ਬਣਾ ਸਕਦੇ ਜੇ। ਜਿੱਦਾਂ ਛਾਈਆਂ ਵਗੈਰਾ ਜਿੰਨਾ ਮੇਰੇ ਭੈਣਾਂ ਦੇ, ਹਨਾ, ਉਹ ਵੀ ਪੈਕ ਮੈਂ ਸ਼ੇਅਰ ਕੀਤਾ, ਉਹ ਵੀ ਮੈਂ ਯੂਜ਼ ਕਰਦੀ ਹਾਂ, ਹਫਤੇ 'ਚ ਦੋ ਵਾਰੀ ਮੈਂ ਕਰਦੀ ਕਰਦੀ ਹਾਂ ਯੂਜ਼। ਆਪਣੇ ਵਾਸਤੇ ਮੈਂ ਜ਼ਰੂਰ ਟਾਈਮ ਕੱਢ ਲੈਂਦੀ ਹਾਂ, ਹਨਾ। ਤੇ ਤੁਸੀਂ ਵੀ ਜਿਹੜਾ ਇੰਨਾ ਕੁ ਟਾਈਮ ਜਿਹੜਾ ਉਹ ਕੱਢ ਕੇ ਆਪਣੇ ਚਿਹਰੇ ਵੱਲ, ਆਪਣੀ ਬੋਡੀ ਵੱਲ ਜਿਹੜਾ ਉਹ ਧਿਆਨ ਦੇ ਸਕਦੇ ਜੇ।
ਇਹ ਸੀ ਜੀ ਆਪਣਾ ਛੋਟਾ ਜਿਹਾ ਇੱਕ ਟਿਪਸ ਟੂ ਟਿਪਸ, ਇੱਕ ਵਲੌਗ ਕਹਿ ਸਕਦੇ ਜੇ, ਇੱਕ ਵੀਡੀਓ ਕਹਿ ਸਕਦੇ ਜੇ ਨਾ। I hope ਤੁਹਾਨੂੰ ਚੰਗੀ ਲੱਗੀ ਹੋਏਗੀ। ਤੇ ਜੇਕਰ ਤੁਸੀਂ ਹੋਰ ਵੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਪੁੱਛ ਸਕਦੇ ਹੋ, ਹਨਾ। ਹੋਰ ਵੀ ਕੁਛ ਵੀ ਮੈਨੂੰ, ਜਿੰਨਾ ਮੈਨੂੰ ਪਤਾ ਹੋਏਗਾ, ਜਿੰਨਾ ਮੈਂ ਆਪਣੇ ਆਪ ਤੇ ਟਾਈਮ ਦਿੰਦੀ ਹਾਂ, ਜੋ ਮੈਂ ਆਪਣੇ ਆਪ ਯੂਜ਼ ਕਰਦੀ ਹਾਂ, ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਹਨਾ। ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।